ਹਾਂਜੀ, ਨਮਸਕਾਰ ਜੀ। ਵੀਰਵਾਰ ਦੀ ਸ਼ੁਭ ਸ਼ੁਭ ਵਧਾਈ ਹੋਵੇ ਜੀ। ਵੀਰਵਾਰ, ਬ੍ਰਹਿਸਪਤੀ, ਗੁਰੂਵਾਰ, ਇਹਨਾਂ ਦੇ ਜੀ ਬਹੁਤ ਜ਼ਿਆਦਾ ਲਿੰਕ ਹੁੰਦੇ ਨੇ ਸਾਰੇ ਗੁਰੂ ਪੀਰਾਂ ਦੇ। ਆਪਾਂ ਕਹਿੰਦੇ ਹੁੰਦੇ ਹਾਂ ਚਾਰਾਂ ਧਰਮਾਂ ਦੇ ਪੰਜਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਆ ਜਿਹੜਾ ਜੀ, ਗੁਰੂ ਬੜੀ ਚੀਜ਼ ਆ, ਜਿਹੜਾ ਲੱਗਦਾ ਜਿਹਨੂੰ ਮਿਲਦਾ ਗੁਰੂ ਉਹਨੂੰ ਪਤਾ ਹੁੰਦਾ। ਅਤੇ ਗੁਰੂ ਗ੍ਰਹਿ ਵੀ ਆ ਜੀ, ਨਕਸ਼ਤਰ ਨੇ ਗੁਰੂ ਦੇ, ਗ੍ਰਹਿਾਂ ਦੇ। ਇਹ ਉਸ ਹਿਸਾਬ ਨਾਲ ਫਲ ਦਿੰਦੇ ਨੇ ਜੀ ਜਿਹੜੇ ਹਿਸਾਬ ਨਾਲ ਕਰਮ ਹੁੰਦਾ ਨਾ। ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ ਆਪਾਂ ਨੇ ਕੀ ਕਰਤਾ, ਉਹਦਾ ਫਲ ਤਾਂ ਪਿਓ ਨੂੰ ਪਤਾ ਹੁੰਦਾ ਵੀ ਕੀ ਦੇਣਾ ਜਾਂ ਗੁਰੂ ਨੂੰ। ਗੁਰੂ ਦਿੰਦਾ ਨਹੀਂ ਗਿਆ, ਫਿਰ ਗ੍ਰਹਿ ਦਿੰਦੇ ਨੇ। ਉਸ ਕਰਕੇ ਤੁਹਾਡਾ ਕੋਈ ਸਵਾਲ ਜਵਾਬ ਹੋਵੇ, ਉਹ ਫੋਨ ਸਿੱਧਾ ਆਪਣਾ ਨੰਬਰ ਚੱਲਦਾ ਰਹਿੰਦਾ, ਉਹ 'ਤੇ ਕਰੋ। ਅਤੇ ਜਿਹੜੇ ਗੁਰੂ ਬ੍ਰਹਿ ਬ੍ਰਹਿਸਪਤੀ ਆ, ਗੁਰੂ ਗ੍ਰਹਿ ਆ, ਉਹਦੀ ਵੀਰਵਾਰ ਵਾਲੇ ਦਿਨ ਪੂਜਾ ਹੁੰਦੀ ਹੈ ਕੇਲੇ ਦੀ। ਅਤੇ ਉਹਦੇ ਵਿੱਚ ਆਪਣੀ ਮਿਹਨਤ ਦਾ ਕੁਛ ਵੀ ਬਣਾ ਕੇ, ਭੋਜਨ ਬਣਾ ਕੇ ਪੰਜ ਚਾਰ ਬੰਦਿਆਂ ਨੂੰ ਜਾਂ ਫਿਰ ਕੁੱਤੇ ਨੂੰ, ਗਾਂ ਨੂੰ ਇੱਦਾਂ ਹੈ ਨਾ, ਜਾਂ ਭੌਣ 'ਤੇ ਜਾਂ ਪਾਣੀ 'ਚ ਪਾ ਕੇ, ਇਹ ਲਗਾਤਾਰ ਅੱਠ ਵੀਰਵਾਰ ਕਰ ਲੈਣੇ ਚਾਹੀਦੇ ਨੇ ਅਤੇ ਉਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਮਿਲਦਾ। ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਰੋਜ਼ ਦਰਸ਼ਨ ਕਰਦਾ, ਹੁਕਮਨਾਮਾ ਸੁਣਦਾ, ਬਿਸ ਬਿਨਾਂ ਕਿਸੇ ਭਾਵਨਾ ਤੋਂ ਜਾਂਦਾ, ਤਾਂ ਉਹਨੂੰ ਵੀ ਫਾਇਦਾ ਮਿਲਦਾ ਜੀ। ਲਾਲਚ ਨਾ ਹੋਵੇ ਤਾਂ ਦਿੰਦਾ। ਇਸ ਕਰਕੇ ਜੀ ਬਹੁਤੀ ਵੀਡੀਓ ਲੰਬੀ ਹੋ ਜਾਂਦੀ ਹੈ ਕਈ ਵਾਰੀ ਗੱਲਾਂ ਬਾਤਾਂ 'ਚ। ਅਤੇ ਆਪਾਂ ਨੇ ਇੱਕ ਉਹ ਜਿਹੜਾ ਭੈਰਵੀ ਯੰਤਰ ਬਣਾਇਆ, ਉਹ ਮੰਗਲਵਾਰ ਨੂੰ ਦਿੱਤੇ ਜਾਣੇ ਨੇ ਜੀ। ਜਿਹਨੇ ਕਿਸੇ ਨੇ ਫੋਨ ਕਰਕੇ ਆਪਣੇ ਫੋਨ 'ਤੇ ਮੰਗਵਾਉਣਾ ਹੋਵੇ, ਉਹ ਮੰਗਲਵਾਰ ਤੋਂ ਪਹਿਲਾਂ ਮੰਗਵਾ ਸਕਦਾ। ਫਿਰ ਅਸੀਂ ਇਕੱਠਿਆਂ ਦਾ ਇਹਨਾਂ ਦਾ ਜਾਪ ਹਵਨ ਵਗੈਰਾ, ਦਾਨ ਹੈ ਨਾ, ਭੰਡਾਰਾ ਵਗੈਰਾ ਕਰਾਂਗੇ। ਅਤੇ ਉਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਹੁਣ YouTube 'ਤੇ ਗੱਲਬਾਤ ਕਰ ਸਕਦੇ ਹਾਂ। ਆਪਾਂ ਟਾਈਮ ਮਿੱਥਾਂਗੇ ਵੀ ਕਿਹੜੇ ਟਾਈਮ ਹੈ ਨਾ, ਜਾਂ ਸ਼ਨੀਵਾਰ ਨੂੰ ਅੱਧਾ ਘੰਟਾ, ਪੰਦਰਾਂ ਮਿੰਟ ਜੋ ਵੀ ਹੈ, ਅਤੇ ਸਾਰਿਆਂ ਨੂੰ ਦੱਸਾਂਗੇ, ਉਹ ਗੱਲਬਾਤ ਕਰ ਸਕਦਾ। ਗਾਹਾਂ ਸ਼ੇਅਰ ਕਰੋ, ਕਿਸੇ ਦਾ ਫਲ, ਮਤਲਬ ਕਿਸੇ ਨੂੰ ਸੁੱਖ ਦਿਵਾਉਣਾ ਵੀ ਆਪਾਂ ਨੂੰ ਸੁੱਖ ਮਿਲਦਾ ਹੈ ਨਾ। ਇਹ ਨਹੀਂ ਪਤਾ ਕਿਹਦਾ ਕਿਹਦੇ ਵਿੱਚ ਸੁੱਖ ਪਿਆ, ਕਿਹਦਾ ਕਿਹਦੇ ਵਿੱਚ ਦੁੱਖ ਪਿਆ। ਇਹ ਜੜ ਜੂਨੀ, ਇਨਸਾਨ ਜੂਨੀ ਇੱਦਾਂ ਹੀ ਨੇ ਜੀ। ਅਤੇ ਚੜ੍ਹਦੀ ਕਲਾ ਹੋਵੇ, ਗੁਰੂਵਾਰ ਦੀ ਸ਼ੁਭਤਾ ਹੋਵੇ। ਅਤੇ ਹੋਰ ਕੋਈ ਸਵਾਲ ਕਰਨਾ ਹੋਵੇ ਜੀ, ਫੇਸਬੁੱਕ 'ਤੇ, WhatsApp 'ਤੇ ਨੰਬਰ ਇੱਕੋ ਚੱਲਦੇ ਨੇ। ਉਹ ਦੂਜਾ ਛੇ ਸੌ ਇੱਕੀ ਵਾਲਾ ਆਪਣੇ ਚਰਨਜੀਤ ਦਾ ਚੱਲਦਾ, ਹੈਲਪਰ ਆ ਉਹ ਆਪਣਾ, ਅਤੇ ਮਦਦ ਕਰਦਾ ਜੀ, ਸਹਾਰਾ ਲਾਉਂਦਾ ਉਹ, ਵਧੀਆ ਗੁਣ ਗਿਆਨੀ ਆ। ਅਤੇ ਗੁਣ ਗਿਆਨ ਦਾ ਕੁਛ ਵੀ ਸੁਣਨਾ ਚਾਹੀਦਾ ਜਾਂ ਸੁਣਾਉਣਾ ਚਾਹੀਦਾ, ਉਹਦੇ ਵਿੱਚ ਵੀ ਬੰਦੇ ਨੂੰ ਸ਼ੁਭਤਾ ਮਿਲਦੀ ਹੈ ਜੀ। ਹੋਰ ਕੋਈ ਕਮੈਂਟ ਜਾਂ ਮਤਲਬ ਸਵਾਲ ਜਵਾਬ ਹੋਵੇ, ਉਹ ਕਮੈਂਟ ਬਾਕਸ ਵਿੱਚ ਜਾਂ ਫੇਸਬੁੱਕ 'ਤੇ ਬੋਲ ਕੇ ਜਾਂ ਉੱਦਾਂ ਲਿਖ ਕੇ ਪੰਜਾਬੀ ਵਿੱਚ ਪੁੱਛ ਸਕਦਾ।
ਉਹਦਾ ਆਪਾਂ ਰੱਬ ਦੀ ਕਿਰਪਾ ਨਾਲ ਹੱਲ ਕਰਨ ਦਾ ਯਤਨ ਕਰਾਂਗੇ ਪੰਜਾਹ ਪਰਸੈਂਟ ਤੋਂ ਉੱਤੇ, ਕਿਉਂਕਿ ਉਹਨਾਂ ਦੇ ਵੀ ਅਸੂਲ ਹੋਣੇ ਚਾਹੀਦੇ ਨੇ ਜੋ ਅਸੀਂ ਕਹਾਂਗੇ ਵੀ ਆਹ ਨਹੀਂ ਕਰਨਾ ਨਾ, ਤਾਂ ਹੀ ਨਗ ਕੋਈ ਵੀ ਯੰਤਰ ਤੰਤਰ ਮੰਤਰ ਕੰਮ ਕਰਦਾ। ਜੇ ਉਹਦਾ ਵਿਧਾਨ ਆ, ਜੇ ਵਿਧਾਨ ਨਹੀਂ ਗਾ ਕੋਈ ਨਹੀਂ ਕੰਮ ਕਰਨਾ, ਕੋਈ ਫਾਇਦਾ ਨਹੀਂ ਕੋਈ ਚੀਜ਼ ਪਾਉਣ ਦਾ। ਨਗ ਮੁੰਦੀਆਂ ਇਹ ਆਪਾਂ ਨੇ ਤਾਂ ਬਣਾਇਆ ਵੀ ਮੋਬਾਇਲ ਦੇ ਵਿੱਚ ਹੀ ਲਾ ਕੇ ਰੱਖਣਾ ਸਟੇਟਸ ਇਹਦਾ ਤੇ ਡਿਸਪਲੇ 'ਤੇ, ਤੇ ਤੁਹਾਨੂੰ ਚਾਲੀ ਦਿਨਾਂ ਵਿੱਚ ਇਹ ਫਲ ਵੱਧਦਾ ਦਊਗਾ। ਬਾਕੀ ਇਹ ਫੀ ਫ੍ਰੀ ਆ, ਤੇ ਇੱਦਾਂ ਨਹੀਂ ਵੀ ਆਪਾਂ ਨੇ ਜਾਂ ਪੰਜ ਸੌ ਜਾਂ ਗਿਆਰਾਂ ਸੌ ਫੀਸ ਆ, ਕੋਈ ਨਹੀਂ। ਸ਼ਨੀ ਮੰਦਰ ਵੱਲੋਂ ਇਹ ਫ੍ਰੀ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਬੇਸਹਾਰਾ ਨੇ, ਤੇ ਬਾਕੀ ਦੇਣੇ ਵਾਲਾ ਦੇ ਸਕਦਾ, ਉਹ ਆਪਣੀ ਸੰਸਥਾ ਹੈ। ਜੈ ਗੁਰਦੇਵ, ਜੈ ਸ਼ਨੀਦੇਵ, ਜੈ ਅੰਗਰਕਸ਼ਣੀ ਮਾਤਾ।